ਵੱਡੀ ਇਹ ਗੱਲ।
ਇਹ ਬਾਬਾ ਕੈਸ਼ ਬਾਹਲਾ
ਕੋਈ ਗੱਲ ਅੰਦਰ ਸੀ ਨਾ ਬਲਾ ਐ ਤਾਂ ਤੇਰੇ ਕੋਲ ਨੰਬਰ ਆ ਪੁੱਤਾਂ ਦਾ।
ਪਾਣੀ ਪਾ ਲਾਂਗੇ ਮੰਗੇ, ਸਿੱਧੀ ਕਰ।
ਸਾਈਡ ਤੇ ਕਰ, ਪੇਟੀ ਕੱਢਣੀ।
ਬਾੜੇ ਫੜਾ ਮੈਨੂੰ।
ਚੱਲ ਯਾਰ, ਜਾਨ ਬਚ ਗਈ, ਵੱਡੀ ਇਹ ਗੱਲ।
ਪਰਿਵਾਰ ਦੇ ਉਸ ਵਕਤ ਹੋਸ਼ ਉੱਡ ਗਏ ਜਦੋਂ ਰਸੋਈ ਘਰ ਦੇ ਅੰਦਰ ਸਿਲੰਡਰ ਫਟ ਜਾਂਦਾ ਹੈ। ਧਮਾਕੇ ਦੀ ਆਵਾਜ਼ ਦੇ ਨਾਲ ਪੂਰਾ ਇਲਾਕਾ ਦਹਿਲ ਗਿਆ। ਮੋਗਾ ਦੇ ਪਿੰਡ ਬੁੱਟਰ ਤੋਂ ਇਹ ਘਟਨਾ ਸਾਹਮਣੇ ਆਈ ਹੈ। ਗਨੀਮਤ ਇਹ ਰਹੀ ਕਿ ਰਸੋਈ ਘਰ ਦੇ ਅੰਦਰ ਕੋਈ ਵੀ ਪਰਿਵਾਰਿਕ ਮੈਂਬਰ ਮੌਜੂਦ ਨਹੀਂ ਸੀ, ਪਰ ਆਸ-ਪਾਸ ਦੇ ਸਾਰੇ ਸਮਾਨ ਦਾ ਨੁਕਸਾਨ ਹੋ ਗਿਆ। ਇੱਥੋਂ ਤੱਕ ਕਿ ਜਦੋਂ ਗੈਸ ਸਿਲੰਡਰ ਫਟਦਾ ਹੈ, ਘਰ ਦੀ ਛੱਤ ਤੱਕ ਉੱਡ ਗਈ। ਤਸਵੀਰਾਂ ਸਾਹਮਣੇ ਆਈਆਂ ਨੇ, ਮੋਗਾ ਦੇ ਪਿੰਡ ਬੁੱਟਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੋਗਾ ਦੇ ਪਿੰਡ ਬੁੱਟਰ ਦੇ ਵਿੱਚ ਘਰੇਲੂ ਗੈਸ ਸਿਲੰਡਰ ਫਟਣ ਦੇ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਗਨੀਮਤ ਇਹ ਰਹੀ ਕਿ ਪਰਿਵਾਰਿਕ ਮੈਂਬਰਾਂ ਦੀ ਜਾਨ ਬਾਲ-ਬਾਲ ਬਚ ਗਈ, ਕਿਉਂਕਿ ਰਸੋਈ ਘਰ ਦੇ ਅੰਦਰ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਘਰ ਦਾ ਕੀਮਤੀ ਸਮਾਨ ਸੜ ਕੇ ਸਵਾਹ ਹੋ ਗਿਆ। ਤਾਂ ਮੌਕੇ ਦੀ ਜਿਹੜੀ ਵੀਡੀਓ ਬਣੀ ਹੈ, ਇੱਕ ਵਾਰ ਤੁਹਾਨੂੰ ਉਹ ਵੀਡੀਓ ਦਿਖਾ ਦਿੰਨੇ ਆ।
ਵੱਡੀ ਇਹ ਗੱਲ।
ਇਹ ਬਾਬਾ ਕੈਸ਼ ਬਾਹਲਾ
ਕੋਈ ਗੱਲ ਅੰਦਰ ਸੀ ਨਾ ਬਲਾ ਐ ਤਾਂ ਤੇਰੇ ਕੋਲ ਨੰਬਰ ਆ ਪੁੱਤਾਂ ਦਾ।
ਪਾਣੀ ਪਾ ਲਾਂਗੇ ਮੰਗੇ, ਸਿੱਧੀ ਕਰ।
ਸਾਈਡ ਤੇ ਕਰ, ਪੇਟੀ ਕੱਢਣੀ।
ਬਾੜੇ ਫੜਾ ਮੈਨੂੰ।
ਚੱਲ ਯਾਰ।
ਨਾ ਸਿਲੰਡਰ ਤੋਂ ਅੱਗ ਲੱਗ ਗਈ ਆ ਤੇ ਆਪਣੀ ਸਾਰੇ ਭਰਾਵਾਂ ਮੂਹਰੇ ਬੇਨਤੀ ਆ, ਪ੍ਰਸ਼ਾਸਨ ਮੂਹਰੇ ਵੀ, ਕਿ ਆਪਾਂ ਇਹਨਾਂ ਦੀ ਮਦਦ ਕਰਨੀ ਆ। ਜੋ ਪੇਟੀਆਂ, ਅਲਮਾਰੀਆਂ, ਫਰਿੱਜ ਸੀ ਵਿਚਾਰੇ ਗਰੀਬਾਂ ਦਾ, ਸਾਰਾ ਕੁਝ ਹੀ ਮੱਚ ਗਿਆ, ਲਾ ਛੱਤ ਤੋਂ ਲਾ ਕੇ ਤੇ ਬਾਹਰ ਚੁਗਾਠਾ ਚੁਗੂਠਾ ਜੀ। ਬਸ ਇੰਨੀ ਕੁ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ। ਉਹਨਾਂ ਸਿਲੰਡਰ ਤੋਂ ਅੱਗ
ਵੱਡੀ ਇਹ ਗੱਲ।
ਇਹ ਬਾਬਾ ਕੈਸ਼ ਬਾਹਲਾ
ਕੋਈ ਗੱਲ ਅੰਦਰ ਸੀ ਨਾ ਬਲਾ ਐ ਤਾਂ ਤੇਰੇ ਕੋਲ ਨੰਬਰ ਆ ਪੁੱਤਾਂ ਦਾ।
ਪਾਣੀ ਪਾ ਲਾਂਗੇ ਮੰਗੇ, ਸਿੱਧੀ ਕਰ।
ਸਾਈਡ ਤੇ ਕਰ, ਪੇਟੀ ਕੱਢਣੀ।
ਬਾੜੇ ਫੜਾ ਮੈਨੂੰ।
ਚੱਲ ਯਾਰ, ਜਾਨ ਬਚ ਗਈ, ਸਭ ਤੋਂ ਵੱਡੀ ਇਹ ਗੱਲ ਆ।
ਪਰਿਵਾਰ ਦੇ ਉਸ ਵਕਤ ਹੋਸ਼ ਉੱਡ ਗਏ ਜਦੋਂ ਰਸੋਈ ਘਰ ਦੇ ਅੰਦਰ ਸਿਲੰਡਰ ਫਟ ਜਾਂਦਾ ਹੈ। ਧਮਾਕੇ ਦੀ ਆਵਾਜ਼ ਦੇ ਨਾਲ ਪੂਰਾ ਇਲਾਕਾ ਦਹਿਲ ਗਿਆ। ਮੋਗਾ ਦੇ ਪਿੰਡ ਬੁੱਟਰ ਤੋਂ ਇਹ ਘਟਨਾ ਸਾਹਮਣੇ ਆਈ ਹੈ। ਗਨੀਮਤ ਇਹ ਰਹੀ ਕਿ ਰਸੋਈ ਘਰ ਦੇ ਅੰਦਰ ਕੋਈ ਵੀ ਪਰਿਵਾਰਿਕ ਮੈਂਬਰ ਮੌਜੂਦ ਨਹੀਂ ਸੀ, ਪਰ ਆਸ-ਪਾਸ ਦੇ ਸਾਰੇ ਸਮਾਨ ਦਾ ਨੁਕਸਾਨ ਹੋ ਗਿਆ। ਇੱਥੋਂ ਤੱਕ ਕਿ ਜਦੋਂ ਗੈਸ ਸਿਲੰਡਰ ਫਟਦਾ ਹੈ, ਘਰ ਦੀ ਛੱਤ ਤੱਕ ਉੱਡ ਗਈ। ਤਸਵੀਰਾਂ ਸਾਹਮਣੇ ਆਈਆਂ ਨੇ, ਮੋਗਾ ਦੇ ਪਿੰਡ ਬੁੱਟਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਮੋਗਾ ਦੇ ਪਿੰਡ ਬੁੱਟਰ ਦੇ ਵਿੱਚ ਘਰੇਲੂ ਗੈਸ ਸਿਲੰਡਰ ਫਟਣ ਦੇ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਗਨੀਮਤ ਇਹ ਰਹੀ ਕਿ ਪਰਿਵਾਰਿਕ ਮੈਂਬਰਾਂ ਦੀ ਜਾਨ ਬਾਲ-ਬਾਲ ਬਚ ਗਈ, ਕਿਉਂਕਿ ਰਸੋਈ ਘਰ ਦੇ ਅੰਦਰ ਕੋਈ ਵੀ ਵਿਅਕਤੀ ਮੌਜੂਦ ਨਹੀਂ ਸੀ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਘਰ ਦਾ ਕੀਮਤੀ ਸਮਾਨ ਸੜ ਕੇ ਸਵਾਹ ਹੋ ਗਿਆ। ਤਾਂ ਮੌਕੇ ਦੀ ਜਿਹੜੀ ਵੀਡੀਓ ਬਣੀ ਹੈ, ਇੱਕ ਵਾਰ ਤੁਹਾਨੂੰ ਉਹ ਵੀਡੀਓ ਦਿਖਾ ਦਿੰਨੇ ਆ।
ਸਭ ਤੋਂ ਵੱਡੀ ਇਹ ਗੱਲ ਆ।
ਇਹ ਬਾਬਾ ਗੈਸ ਬਾਹਲਾ।
ਕੋਈ ਗੱਲ ਅੰਦਰ ਸੀ ਨਾ ਬਲਾਸ ਐ ਤਾਂ ਤੇਰੇ ਕੋਲ ਨੰਬਰ ਆ ਪਤੰਗਾ ਫਿਰ।
ਪਾਣੀ ਪਾ ਲਾਂਗੇ ਮੰਗੇ, ਸਿੱਧੀ ਗੱਲ।
ਬਈ ਇਹਨੂੰ ਸਾਈਡ ਤੇ ਕਰ, ਪੇਟੀ ਕੱਢਣੀ ਹੈ।
ਫਾੜੇ ਫੜਾ ਮੈਨੂੰ।
ਉਹਨਾਂ ਸਿਲੰਡਰ ਤੋਂ ਅੱਗ ਲੱਗ ਗਈ ਆ ਤੇ ਆਪਣੀ ਸਾਰੇ ਭੈਣ ਭਰਾਵਾਂ ਮੂਹਰੇ ਬੇਨਤੀ ਆ, ਪ੍ਰਸ਼ਾਸਨ ਮੂਹਰੇ ਵੀ, ਕਿ ਆਪਾਂ ਇਹਨਾਂ ਦੀ ਮਦਦ ਕਰਨੀ ਆ।
ਚੱਲ ਯਾਰ, ਜਾਨ।
ਜੋ ਪੇਟੀਆਂ, ਅਲਮਾਰੀਆਂ, ਫਰਿੱਜ ਸੀ ਵਿਚਾਰੇ ਗਰੀਬਾਂ ਦਾ, ਸਾਰਾ ਕੁਝ ਹੀ ਮੱਚ ਗਿਆ, ਲਾ ਛੱਤ ਤੋਂ ਲਾ ਕੇ ਤੇ ਬਾਹਰ ਚਗਾਠਾ ਚਗੂਠਾ ਜੀ। ਬਸ ਇੰਨੀ ਕੁ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਨੀ ਆ।
ਇੱਕ ਉਹ ਵੀ ਦੱਸ ਦੇ ਬੰਦੇ ਨੇ।
ਉਹਨਾਂ ਸਿਲੰਡਰ ਤੋਂ ਅੱਗ।